ਕਿਹੜੀ ਕਿਹੜੀ ਫਾਰਮਿੰਗ ਆ, ਕਿਹੜੇ ਕਿਹੜੇ ਤੁਸੀਂ ਰੱਖਦੇ ਹੈਗੇ ਜਾਨਵਰ, ਕਿਹੜੇ ਕਿਹੜੇ ਨਸਲ ਦੇ ਰੱਖਦੇ ਹੈਗੇ ਹੋ? ਲੋਕ ਕਦੇ ਦੂਰੋਂ ਤੋਂ ਤੁਹਾਡੇ ਕੋਲ ਲੈਣ ਆਉਂਦੇ ਨੇ?
ਸਰ ਇਹ ਹੁਣ ਆਪਣੇ ਕੋਲੇ ਬੱਤਕਾਂ ਹੁੰਦੀਆਂ ਜੀ, ਤਿੰਨ ਚਾਰ ਨਸਲਾਂ ਦੀਆਂ ਜੀ, ਚਕੋਰਾਂ ਆ ਗਈਆਂ, ਮੁਰਗੀਆਂ ਆ ਗਈਆਂ ਜੀ, ਚਿੜੀਆਂ, ਕਬੂਤਰ ਜੀ, ਖਰਗੋਸ਼, ਸਾਰੇ ਤਰ੍ਹਾਂ ਦੇ ਹੁੰਦੇ ਜੀ, ਬੱਕਰੀਆਂ ਹੋ ਗਈਆਂ ਜਿਵੇਂ, ਹਰੇਕ ਪ੍ਰਕਾਰ ਦਾ ਜਾਨਵਰ ਹੀ ਹੁੰਦਾ ਜੀ। ਜਿਹੜਾ ਬੈਨ ਨਹੀਂ ਹੈਗਾ ਉਹਨੂੰ ਛੱਡ, ਬੈਨ ਵਾਲੇ ਨੂੰ ਨਹੀਂ ਆਪਾਂ ਕੰਮ ਕਰਦੇ ਦਾ, ਤੇ ਜਿਹੜੇ ਰੱਖ ਸਕਦੇ ਆ ਜੀ ਉਹ ਸਾਰੇ ਜਾਨਵਰ ਹੀ ਹੁੰਦੇ ਜੀ ਲਗਭਗ।
ਜੱਟਾਂ ਦੇ ਮੁੰਡੇ ਤਾਂ ਕਹਿੰਦੇ ਬੁਲਟਾਂ ਦੇ ਸ਼ੌਕੀਨ ਨੇ, ਵੱਡੀਆਂ ਕੋਠੀਆਂ ਦੇ ਸ਼ੌਕੀਨ ਨੇ, ਵੱਡੀਆਂ ਗੱਡੀਆਂ ਦੇ। ਤੁਸੀਂ ਮੁਰਗਿਆਂ ਦਾ ਕੰਮ ਕੀਤਾ ਹੈ ਤੇ ਕਿਵੇਂ ਸਕੂਨ ਮਿਲਦਾ ਪੂਰਾ ਮਨ ਨੂੰ ਵੀ ਆਪਣਾ ਕੰਮ ਕਰਕੇ ਆਪਣਾ ਨਾਮ ਵੀ ਬਣਾਇਆ ਹੈ?
ਹਾਂਜੀ ਸਰ, ਜਿਹੜਾ ਐ ਨਾ ਜੀ ਆਪਾਂ ਕੰਮ, ਅੱਜ ਕੱਲ੍ਹ ਕੰਮ ਵਾਲੇ ਬੰਦੇ ਦੀ ਕਦਰ ਹੈ ਜੀ। ਜਿਹੜਾ ਵੀ ਕੋਈ ਇੱਥੇ ਰਹਿ ਕੇ ਆਪਦਾ ਕੰਮ ਕਰਦਾ ਜੀ, ਉਹ ਬੰਦੇ ਦੀ ਕਦਰ ਹੈ, ਉਹਨੂੰ ਰਿਸਪੈਕਟ ਮਿਲਦੀ ਜੀ। ਹਰ ਕੋਈ ਉਹਨੂੰ ਰਿਸਪੈਕਟ ਦਿੰਦਾ ਜੀ। ਬੰਦਾ ਪੜ੍ਹਿਆ ਲਿਖਿਆ ਹਨਾ, ਉਹਨੂੰ ਬੰਦੇ ਨੂੰ ਰਿਸਪੈਕਟ ਕਰਦਾ ਉਹ ਚੀਜ਼ ਦੀ ਜੀ। ਤੇ ਬਹੁਤ ਖੁਸ਼ੀ ਹੁੰਦੀ ਜੀ ਇੱਥੇ ਰਹਿ ਕੇ, ਅਸੀਂ ਆਪਦੇ ਪੰਜਾਬ 'ਚ ਰਹਿ ਕੇ, ਆਪਦੀ ਧਰਤੀ ਤੇ ਰਹਿ ਕੇ, ਜਿੱਥੇ ਜੰਮੇ ਪਲੇ ਆ ਜੀ ਤੇ ਉੱਥੇ ਨਾਂ ਬਣਾਇਆ ਜੀ।
ਫਿਰ ਸਵੇਰੇ ਸ਼ਾਮ ਨੂੰ ਸਾਰਾ ਰੋਟੀ ਦੇ ਨਾਲ ਨਾਲ ਇੱਥੇ ਘਰ ਦਾ ਕੰਮ ਕਰਦੇ ਹੋ, ਇੱਥੇ ਵੀ ਗੇੜਾ ਮਾਰਦੇ ਹੋ, ਇੱਥੇ ਕਿਵੇਂ ਦੇ ਸਾਰਾ ਮੈਨੇਜ ਕਿਵੇਂ ਕਰਦੇ ਹੋ?
ਪਹਿਲਾਂ ਤਾਂ ਸਵੇਰੇ ਆਉਣਾ ਜੀ ਅਸੀਂ ਚਾਹ ਪੀ ਕੇ, ਉਸ ਤੋਂ ਬਾਅਦ ਪਹਿਲਾਂ ਇੱਧਰ ਆਉਣਾ, ਅਸੀਂ ਸਾਰੇ ਜਾਨਵਰ ਦੇਖਣੇ ਆ ਵੀ ਕਿਵੇਂ ਆ, ਸਾਰੇ ਠੀਕ ਆਗੇ। ਉਸ ਤੋਂ ਬਾਅਦ ਘਰੇ ਜਾਣਾ, ਘਰੇ ਰੋਟੀ ਪਾਣੀ ਖਾ ਕੇ ਤੇ ਫਿਰ ਇਹਨਾਂ ਨੇ ਆਉਣਾ ਦੁਬਾਰੇ ਵਾਪਸ ਵੀ ਦੇਖਣਾ। ਹੁਣ ਅਸੀਂ ਵੀ ਬਰੀਡਿੰਗ ਦਾ ਕੰਮ ਆਪਣਾ ਵੀ ਉਹ ਚਲਾਉਣੀ ਆ ਕਿ ਹੈਚਰੀ ਚਲਾਈ ਹੋਈ ਹੈ ਨਾ, ਤਾਂ ਕਰਕੇ ਉਧਰ ਥੋੜਾ ਜਿਹਾ ਮੈਂ ਘਰੇ ਹੈਚਰੀ ਵੱਲ ਧਿਆਨ ਦੇਣਾਗਾ, ਤਾਂ ਹੈਚਰੀ ਦਾ ਮੈਂ ਆਪ ਹੀ ਦੇਖਦੀ ਹਾਂ ਜੀ ਸਾਰਾ।
ਬਿਮਾਰ ਹੈ ਜਾਂ ਕੁਝ ਨੂੰ ਪ੍ਰੋਬਲਮ ਹੈ, ਇਹ ਵੀ ਤੁਹਾਨੂੰ ਪਤਾ ਲੱਗਣ ਲੱਗਾ ਸਾਰਾ?
ਹਾਂਜੀ, ਪੂਰਾ ਪਤਾ ਲੱਗ ਜਾਂਦਾ, ਅਸੀਂ ਦੂਰੋਂ ਦੇਖ ਕੇ ਦੱਸ ਦਿੰਦੇ ਹਾਂ, ਭਾਵੇਂ 100 ਜਾਨਵਰ ਛੱਡ ਦੋ, 100 ਦੇ ਵਿੱਚੋਂ ਇਕੱਲਾ ਦੱਸ ਦਾਂਗੇ ਵੀ ਇਹ ਬਿਮਾਰ ਹੈ।
ਅੱਜ ਪੁੱਜੇ ਹਾਂ ਜ਼ਿਲ੍ਹਾ bathinda ਦੇ ਪਿੰਡ ਭਾਗੀਵਾਂਦਰ ਵਿਖੇ, ਜਿੱਥੇ ਇੱਕ ਪਤੀ ਪਤਨੀ ਨੇ ਵਿਦੇਸ਼ ਜਾਣ ਦਾ ਸੁਪਨਾ ਲਿਆ ਪਰ ਪੰਜਾਬ ਨੂੰ ਹੀ ਵਿਦੇਸ਼ ਬਣਾ ਲਿਆ। ਆਪਣੇ ਪਿੰਡ 'ਚ ਹੀ ਪੋਲਟਰੀ ਫਾਰਮ ਖੋਲਿਆ, ਨਾਲ ਵੱਖ-ਵੱਖ ਗੋਟ ਫਾਰਮ, ਪੋਲਟਰੀ ਫਾਰਮ, ਇਸ ਤਰ੍ਹਾਂ ਦਾ ਕੰਮ ਕਰਕੇ Canada ਦੀ ਕਮਾਈ ਇੱਥੇ ਹੀ ਕਰਨ ਲੱਗੇ ਨੇ। ਪੂਰੀ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਮਨ 'ਚ ਕਿਵੇਂ ਆਇਆ। ਬੇਸ਼ੱਕ ਜਾਣਾ ਕਹਿੰਦੇ ਵਿਦੇਸ਼ ਸੀਗਾ, ਪਰ ਇੱਥੇ ਹੀ ਵਿਦੇਸ਼ਾਂ ਨੂੰ ਹੁਣ ਇੱਥੇ ਦੇ ਪੰਜਾਬ ਦੇ ਨਾਲ ਨਾਲ ਹਰਿਆਣਾ, ਰਾਜਸਥਾਨ ਤੋਂ ਲੋਕ ਨੇ ਜਿਹੜੇ ਇਹਨਾਂ ਤੋਂ ਫਾਰਮਿੰਗ ਲਈ ਜਿੱਥੇ ਦੇਖਣ ਆਉਂਦੇ ਨੇ ਇਹਨਾਂ ਦੀ ਫਾਰਮਿੰਗ, ਉੱਥੇ ਹੀ ਇਹਨਾਂ ਤੋਂ ਆਂਡੇ ਵਗੈਰਾ ਹੋਰ ਸਮਾਨ ਵੀ ਜਿਹੜਾ ਉਹ ਵੀ ਲੈ ਕੇ ਜਾਂਦੇ ਨੇ। ਪੂਰੀ ਗੱਲਬਾਤ ਕਰਾਂਗੇ। ਬਾਈ ਦਵਿੰਦਰ, ਕੀ ਹਾਲ ਨੇ ਸਭ ਤੋਂ ਪਹਿਲਾਂ ਤਾਂ?
ਵਧੀਆ ਜੀ, ਵਧੀਆ ਜੀ ਸਰ, ਤੁਸੀਂ ਦੱਸੋ ਜੀ। ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੈਂ ਸੁਪਨਾ ਸੋਚਿਆ ਸੀ ਵੀ ਬਾਹਰ ਜਾਵਾਂਗੇ ਤੇ ਤਾਕੀ ਨੂੰ ਹੱਥ ਪਾਵਾਂਗੇ Canada ਨੂੰ, ਤੇ ਇੱਥੇ ਕੁੱਕੜਾਂ ਦੀ ਤਾਕੀ ਨੂੰ ਹੱਥ ਪਾ ਲਿਆ। ਕਿਵੇਂ ਲੱਗਦਾ ਪਹਿਲਾਂ ਤਾਂ ਇਹ ਦੱਸੋ?
ਸਰ ਇਹ ਵਧੀਆ ਜੀ, ਇੱਥੇ ਆਪਦੇ ਘਰੇ ਰਹਿ ਕੇ ਕਰੀ ਜਾਂਦੇ ਜੀ। ਪਹਿਲਾਂ ਬਾਹਰ ਜਾਣਾ ਸੀਗਾ ਜੀ ਤੇ ਉਦੋਂ ਮਤਲਬ ਅਸੀਂ ਫਾਈਲ ਲਾਉਣੀ ਸੀਗੀ ਜੀ, ਵਾਈਫ ਨੇ ਪੀਟੀ ਕੀਤੀ ਵੀ ਜੀ, ਤੇ ਅਸੀਂ ਆਖਿਆ ਮੇਰੇ ਸਿਸਟਰ ਬਾਹਰ ਗਏ ਹੋਏ ਜੀ, ਉਹ ਕਹਿੰਦੇ ਵੀ ਇੱਥੇ ਵੀ ਕੰਮ ਹੀ ਕਰਨਾ ਹਨਾ, ਕਿਰਾਂ ਇੱਥੇ ਕਰਕੇ ਦੇਖੋ। ਨਹੀਂ ਫਿਰ ਮੈਂ ਉਦੋਂ ਮੁਰਗੀ ਫਾਰਮ ਕਰਿਆ ਸੀਗਾ ਜੀ, 100 ਕੁ ਨਗ ਤੋਂ ਹੀ ਕਰਿਆ ਸੀਗਾ ਜੀ, ਆਪਣਾ ਵਧੀਆ ਰਿਹਾ ਉਦੋਂ ਪ੍ਰੋਸੈਸ, ਤੇ ਉਦੋਂ ਆ ਫਿਰ ਇੱਥੇ ਹੀ ਕਰ ਲਿਆ ਜੀ ਆਪਦਾ। ਵੀ ਐਂ ਕਹਿਣਾ ਚਾਹਾਂਗੇ ਜਿਹਨੇ ਬਾਹਰ ਲਾਉਣਾ 20-25 ਲੱਖ ਰੁਪਈਆ ਜੀ, ਇੱਥੇ ਭਾਵੇਂ ਥੋੜੇ ਲਾ ਕੇ ਆਪਦਾ ਇੱਥੋਂ ਸਟਾਰਟ ਕਰ ਲਈ, ਕੋਈ ਵੀ ਕੰਮ ਕਰ ਲਏ ਭਾਵੇਂ ਦੀ। ਜੇ ਪੋਲਟਰੀ ਫਾਰਮ ਦਾ ਨਹੀਂ ਕਰਨਾ, ਕੋਈ ਹੋਰ ਸੂਰ ਫਾਰਮ ਕਰ ਲੇ, ਖੇਤੀਬਾੜੀ ਦਾ ਕਰ ਲੇ ਜੀ ਭਾਵੇਂ ਦੀ। ਹਾਂਜੀ ਸਰ।
ਮਨ ਚ ਕਿਵੇਂ ਆਇਆ ਵੀ ਪੋਲਟਰੀ ਫਾਰਮ ਹੀ ਕਰੀਏ, ਜਾਂ ਪਹਿਲਾਂ ਸਿੱਖਿਆ ਸੀ ਕਿਤੋਂ, ਜਾਂ ਥਾਂ ਆਪਣਾ ਹੀ ਥਾਂ ਹੈਗਾ ਸਾਰਾ, ਕਿਵੇਂ ਸੋਚਿਆ ਮਨ 'ਚ?
ਇਹ ਸਰ ਨਾ ਥੋੜੇ ਨਗ ਪਹਿਲਾਂ ਘਰੇ ਰੱਖੇ ਹੁੰਦੇ ਸੀ 15-20 ਕੁ ਜੀ, ਤੇ ਉਦੋਂ ਆਂਡੇ ਉਂਡੇ ਕੋਈ ਲੈਣ ਆ ਜਾਂਦਾ, ਉਹ ਤਾਂ ਉਹੀ ਦੇ ਦਿੰਦੇ ਹੁੰਦੇ ਸੀਗੇ ਜੀ। ਉਦੋਂ ਘਰੇ ਕਣਕ ਪਾਉਣੇ ਹੁੰਦਾ ਨਾ, ਉਹ ਕਿਹੜਾ ਆਪਾਂ ਗਿਣਦੇ ਮਿਣਦੇ ਹੁੰਦੇ ਜੀ। ਉਦੋਂ ਮੈਂ ਕਰਕੇ ਦੇਖੀ ਜੀ ਪੋਲਟਰੀ ਦਾ, ਜਾਨਵਰਾਂ ਦਾ ਸ਼ੌਂਕ ਸ਼ੁਰੂ ਤੋਂ ਹੀ ਸੀਗਾ ਜੀ, ਤੇ ਉਦੋਂ ਬਾਅਦ ਜੀ ਕਰ ਲਿਆ ਸ਼ੌਕ ਨਗ ਤੋਂ ਜੀ। ਉਦੋਂ ਬਾਅਦ ਤਾਂ ਫਿਰ ਇੱਧਰ ਵਧਾਈ ਲਿੱਤਾ ਸੀਗਾ ਜੀ ਜ਼ਿਆਦੇ। ਹਾਂਜੀ ਸਰ।
ਕਿੰਨੇ ਸਾਲ ਹੋ ਗਏ ਤੁਹਾਨੂੰ, ਤੁਹਾਡੇ ਕੋਲ ਕਿਹੜੇ ਕਿਹੜੀ ਫਾਰਮਿੰਗ ਆ, ਕਿਹੜੇ ਕਿਹੜੇ ਤੁਸੀਂ ਰੱਖਦੇ ਹੈਗੇ ਹੋ ਜਾਨਵਰ, ਕਿਹੜੇ ਕਿਹੜੇ ਨਸਲ ਦੇ ਰੱਖਦੇ ਹੈਗੇ ਹੋ? ਲੋਕ ਕਹਿੰਦੇ ਦੂਰੋਂ ਤੋਂ ਤੁਹਾਡੇ ਕੋਲ ਲੈਣ ਆਉਂਦੇ ਨੇ।
ਹਾਂਜੀ ਸਰ। ਸਰ ਇਹ ਹੁਣ ਆਪਣੇ ਕੋਲੇ ਬੱਤਕਾਂ ਹੁੰਦੀਆਂ ਜੀ ਤਿੰਨ ਚਾਰ ਨਸਲਾਂ ਦੀਆਂ ਜੀ, ਚਕੋਰਾਂ ਆ ਗਈਆਂ, ਮੁਰਗੀਆਂ ਆ ਗਈਆਂ ਜੀ, ਚਿੜੀਆਂ, ਕਬੂਤਰ ਜੀ, ਖਰਗੋਸ਼, ਸਾਰੇ ਤਰ੍ਹਾਂ ਦੇ ਹੁੰਦੇ ਜੀ, ਬੱਕਰੀਆਂ ਹੋ ਗਈਆਂ ਜਿਵੇਂ, ਹਰੇਕ ਪ੍ਰਕਾਰ ਦਾ ਜਾਨਵਰ ਹੀ ਹੁੰਦਾ ਜੀ। ਜਿਹੜਾ ਬੈਨ ਨਹੀਂ ਹੈਗਾ ਉਹਨੂੰ ਛੱਡ, ਬੈਨ ਵਾਲੇ ਨੂੰ ਨਹੀਂ ਆਪਾਂ ਕੰਮ ਕਰਦੇ ਦਾ, ਤੇ ਜਿਹੜੇ ਰੱਖ ਸਕਦੇ ਆ ਜੀ ਉਹ ਸਾਰੇ ਜਾਨਵਰ ਹੀ ਹੁੰਦੇ ਜੀ ਲਗਭਗ। ਹਾਂਜੀ ਸਰ।
ਤੇ ਲੈਣ ਕਿੱਥੋਂ ਕਿੱਥੋਂ ਆਉਂਦੇ ਲੋਕ?
ਇਹ ਆਪਣੇ ਕੋਲੇ ਰਾਜਸਥਾਨ, ਯੂਪੀ, ਬਹੁਤ ਦੂਰੋਂ ਦੂਰੋਂ ਆਉਂਦੇ ਸਰ। ਲੁਧਿਆਣਾ, ਆਪਣੇ ਪੰਜਾਬ 'ਚ ਤਾਂ ਸਾਰੇ ਆਉਂਦੇ ਆਉਂਦੇ ਆ ਜੀ, ਹਰਿਆਣਾ ਵੀ ਬਹੁਤ ਆਉਂਦਾ ਜੀ ਆਪਣੇ ਕੋਲੇ, ਰਾਜਸਥਾਨ ਤੇ ਬਾਕੀ ਜੰਮੂ ਤੱਕ ਵੀ ਆਪਣੇ ਜਾਨਵਰ ਜਾਂਦੇ ਜੀ। ਹੁਣ ਮੁਰਗੀਆਂ ਵਗੈਰਾ ਸਾਰੇ ਭੇਜਦੇ ਜੀ ਉੱਧਰ। ਵੱਧ ਕੁਆਂਟੀਟੀ ਹੋਵੇ, ਕਿਤੇ ਵੀ ਘਰ ਬੈਠੇ ਮੰਗਾਉਣਾ ਹੋਵੇ ਜਾਨਵਰ ਕਿਸੇ ਨੇ ਵੀ, ਆਪਾਂ ਭੇਜ ਦਿੰਦੇ ਜੀ। ਹਾਂਜੀ।
ਜੱਟਾਂ ਦੇ ਮੁੰਡੇ ਤਾਂ ਕਹਿੰਦੇ ਬੁਲਟਾਂ ਦੇ ਸ਼ੌਕੀਨ ਨੇ, ਵੱਡੀਆਂ ਕੋਠੀਆਂ ਦੇ ਸ਼ੌਕੀਨ ਨੇ, ਵੱਡੀਆਂ ਗੱਡੀਆਂ ਦੇ। ਤੁਸੀਂ ਮੁਰਗਿਆਂ ਦਾ ਕੰਮ ਕੀਤਾ ਹੈ ਤੇ ਕਿਵੇਂ ਸਕੂਨ ਮਿਲਦਾ ਪੂਰਾ ਮਨ ਨੂੰ ਵੀ ਆਪਣਾ ਕੰਮ ਕਰਕੇ ਆਪਣਾ ਨਾਂ ਵੀ ਬਣਾਇਆ ਹੈਗਾ?
ਹਾਂਜੀ ਸਰ, ਜਿਹੜਾ ਐ ਨਾ ਜੀ ਆਪਾਂ ਕੰਮ, ਅੱਜ ਕੱਲ੍ਹ ਕੰਮ ਵਾਲੇ ਬੰਦੇ ਦੀ ਕਦਰ ਹੈ ਜੀ। ਜਿਹੜਾ ਵੀ ਕੋਈ ਇੱਥੇ ਰਹਿ ਕੇ ਆਪਦਾ ਕੰਮ ਕਰਦਾ ਜੀ, ਉਹ ਬੰਦੇ ਦੀ ਕਦਰ ਹੈ, ਉਹਨੂੰ ਰਿਸਪੈਕਟ ਮਿਲਦੀ ਜੀ। ਹਰ ਕੋਈ ਉਹਨੂੰ ਰਿਸਪੈਕਟ ਦਿੰਦਾ ਜੀ। ਬੰਦਾ ਪੜ੍ਹਿਆ ਲਿਖਿਆ ਹਨਾ, ਉਹਨੂੰ ਬੰਦੇ ਨੂੰ ਰਿਸਪੈਕਟ ਕਰਦਾ ਉਹ ਚੀਜ਼ ਦੀ ਜੀ, ਤੇ ਬਹੁਤ ਖੁਸ਼ੀ ਹੁੰਦੀ ਜੀ ਇੱਥੇ ਰਹਿ ਕੇ, ਅਸੀਂ ਆਪਦੇ ਪੰਜਾਬ 'ਚ ਰਹਿ ਕੇ, ਆਪਦੀ ਧਰਤੀ ਤੇ ਰਹਿ ਕੇ, ਜਿੱਥੇ ਜੰਮੇ ਪਲੇ ਆ ਜੀ ਤੇ ਉੱਥੇ ਨਾਂ ਬਣਾਇਆ ਜੀ।
ਮਾਰਕੀਟਿੰਗ ਦੀ ਬਹੁਤ ਸਮੱਸਿਆ ਆਉਂਦੀ ਹੈ, ਕਿਸਾਨ ਕੰਮ ਵੀ ਕਰ ਲੈਂਦਾ ਹੈ, ਵੱਖ-ਵੱਖ ਫਸਲਾਂ ਵੀ ਬੀਜ ਲੈਂਦਾ ਹੈ, ਸਬਜ਼ੀ ਬੀਜ, ਪਰ ਕਹਿੰਦੇ ਮਾਰਕੀਟਿੰਗ ਨਹੀਂ ਮਿਲਦੀ। ਪਰ ਮਾਰਕੀਟਿੰਗ ਦਾ ਸਮ ਵਧੀਆ ਤੁਹਾਡਾ?
ਸਰ ਹਾਂ, ਮਾਰਕੀਟ ਸਰ ਉਹਦਾ ਐ ਜੀ, ਮਿਹਨਤ ਕਰਨੀ ਪੈਂਦੀ ਹੈ। ਕਈ ਭਰਾ ਨਾ ਜਾਨਵਰ ਜਿਵੇਂ ਲੈ ਜਾਂਦੇ ਆ, ਇੱਕ ਤੁਹਾਨੂੰ ਗੱਲ ਸੁਣਾਉਣਾ ਜੀ, ਮੁੰਡਾ ਲੈ ਗਿਆ, ਉਹ 50-60 ਨਗ ਲੈ ਗਿਆ ਤੇ ਉਹ ਕਹਿੰਦਾ ਬਈ ਆਂਡਾ ਮੇਰੇ ਤੋਂ ਚੱਕ ਲਿਆ ਕਰੋਗੇ। ਮੈਂ ਕਿਹਾ ਬਈ ਗੱਲ ਸੁਣ, ਵੀ ਜੇ ਤਾਂ 50-60 ਨਗ ਰੱਖਿਆ ਤੂੰ ਘਰੇ ਪਿੰਡ 'ਚ ਨਹੀਂ ਵੇਚ ਸਕਦਾ, ਫਿਰ ਤੂੰ ਕੀ ਕੰਮ ਕਰੇਂਗਾ, ਹੋਰ ਤੂੰ ਕੁਝ ਵੀ ਨਹੀਂ ਕਰਨ ਜੋਗਰਾ। ਕਹਿੰਦਾ ਯਾਰ ਮੈਂ ਨਾ ਬਈ ਰਿਸ਼ਤੇਦਾਰ ਨੂੰ ਲੈ ਕੇ ਦਿੱਤੀਆਂ ਸੀ ਮੁਰਗੀਆਂ ਤੇ ਉਹ ਬੰਦਾ ਕਹਿੰਦਾ ਇੰਨਾ ਕੁਝ ਵੀ ਨਹੀਂ ਕਰ ਸਕਦਾ। ਮੈਂ ਕਿਹਾ ਵੀ ਯਾਰ ਅਸੀਂ ਤਾਂ ਵੱਧ ਕੁਆਂਟੀਟੀ 'ਚ ਚੱਕਦੇ ਹੁੰਨੇ ਆ ਬਈ, ਵੀ ਉਹ ਅਗਲੇ ਨੂੰ 1-2 ਰੁਪਏ ਬਚ ਗਏ ਤੈਨੂੰ। ਮੈਂ ਕਿਹਾ 1-2 ਰੁਪਏ ਬਚ ਗਏ ਤਾਂ 50-60 ਮੁਰਗੀਆਂ ਚੋਂ ਤੈਨੂੰ ਤਾਂ 100-200 ਬਣੂਗਾ ਦਿਨ ਦਾ, ਹਨਾ? ਤਾਂ ਤੂੰ ਮਿਹਨਤ ਵੀ ਇੰਨੀ ਕਰੇਗਾ, ਤੂੰ ਆਪ ਵੇਚ। ਮੈਂ ਕਿਹਾ ਤਾਂ ਮਾਰਕੀਟਿੰਗ ਤਾਂ ਬਈ ਆਪ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ। ਪਹਿਲਾਂ ਮੈਂ ਬਈ ਮੰਡੀਆਂ ਕੋਈ ਮੰਡੀ ਨਹੀਂ ਛੱਡਦਾ ਸੀਗਾ। ਜਦੋਂ ਸਟਾਰਟ ਕੀਤਾ ਤੁੰਗ ਵਾਲੀ ਮੰਡੀ ਲੱਗਦੀ ਹੁੰਦੀ ਸੀ, ਉਦੋਂ ਤੁੰਗ ਵਾਲੀ ਮੰਡੀ, ਸਾਡੇ ਪਿੰਡ ਦੀ ਮੰਡੀ, ਜਿੰਨੀਆਂ ਵੀ ਮੰਡੀਆਂ ਲੱਗਦੀਆਂ ਸੀ, ਮੇਲੇ ਲੱਗਦੇ ਸੀ, ਮੈਂ ਲਾਉਂਦਾ ਹੁੰਦਾ ਸੀਗਾ ਜੀ। ਮਿਹਨਤ ਤਾਂ ਸਰ ਕਰਨੀ ਪੈਂਦੀ ਜੀ। ਕੋਈ ਵੀ ਕੰਮ ਕਰੋਗੇ ਨਾ, ਜੇ ਆਪ ਮਾਰਕੀਟਿੰਗ ਕਰੋਗੇ ਤਾਂ ਉਹਦਾ ਰਿਜ਼ਲਟ ਵੀ ਵੱਧ ਮਿਲੂਗਾ ਜੀ। ਹਾਂਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ, ਕਿੰਨੇ ਸਾਲ ਦੀ ਮਿਹਨਤ ਆ ਜੀ ਅੱਜ ਦਵਿੰਦਰ ਦਾ ਨਾਂ ਕਿਤੇ, ਤੇ ਕਿੰਨੇ ਸਾਲ ਦੀ ਮਿਹਨਤ ਹੈ ਇਹਦੇ ਵਿੱਚ?
ਇਹ ਸਰ 4.5 ਸਾਲ ਹੋ ਗਏ ਜੀ ਸਾਨੂੰ ਹੁਣ ਕਰਦਿਆਂ ਨੂੰ ਜੀ। ਹਾਂਜੀ ਸਰ। ਤੇ ਇਹ ਤੇ ਬਸ ਐਂ ਸਰ ਵੀ ਮਿਹਨਤ ਕਰਾਂਗੇ ਤਾਂ ਨਾਮ ਜ਼ਰੂਰ ਬਣੂਗਾ ਜੀ। ਕਈ ਬੰਦੇ ਕਰਕੇ ਪਹਿਲੀ ਵਾਰੀ ਚ ਹੀ ਕਹਿ ਦਿੰਦਾ, ਕਿਉਂਕਿ ਸਾਹ ਵਾਲੀ ਚੀਜ਼ ਹੈ ਸਰ, ਇਹ ਚ ਘਾਟਾ ਵੀ ਪਊਗਾ ਜੀ, ਨੁਕਸਾਨ ਵੀ ਹੋਊਗਾ। ਜੇ ਨਫਾ ਹੋਵੇ ਤਾਂ ਹਰੇਕ ਹੀ ਕਰ ਲੇ, ਨੁਕਸਾਨ ਵੀ ਪੈਂਦਾ, ਉਹ ਮੈਨੇਜਮੈਂਟ ਕਰਨੀ ਪੈਂਦੀ ਹੈ ਜੀ ਆਪਦੀ, ਤੇ ਨਫਾ ਨੁਕਸਾਨ ਚੱਲੀ ਜਾਂਦਾ ਸਰ। ਬਾਕੀ ਐਂ ਬਹੁਤ ਵਧੀਆ ਕੰਮ ਹੈ ਜੀ ਇਹ।
ਕੌਣ ਕੌਣ ਦੇਖਦੇ ਹੋ ਫਿਰ, ਕੌਣ ਕੌਣ ਇੱਥੇ ਤੁਹਾਨੂੰ ਮੈਨੇਜ ਕਰਦਾ? ਤੁਸੀਂ ਕਰਦੇ ਹੋ, ਨਾਲ ਤੁਹਾਡੀ ਘਰ ਵਾਲੀ, ਹੋਰ ਕੌਣ ਕੌਣ?
ਸਰ ਇੱਥੇ ਮੰਮੀ ਡੈਡੀ ਹੋ ਗਏ ਜੀ, ਮੈਂ ਹੋ ਗਿਆ, ਵਾਈਫ ਹੋ ਗਈ ਜੀ, ਸਾਰੇ ਇੱਥੇ ਗੇੜਾ ਤਾਂ ਮਾਰਦੇ ਆ ਜੀ। ਪਹਿਲਾਂ ਅਸੀਂ ਆਪ ਖੁਦ ਕਰਦੇ ਹੁੰਦੇ ਸੀ, ਹੁਣ ਸਰ ਲੇਬਰ ਰੱਖਣੀ ਪੈ ਗਈ, ਤਾਂ ਕਰਕੇ ਲੇਬਰ ਵੀ ਕਰਦੀ ਹੈ ਉਹ ਕੰਮ ਧੰਦਾ, ਬਾਕੀ ਫੀਡ ਪਾਣੀ ਦਾ ਹੋ ਗਿਆ, ਬਾਕੀ ਗੇੜਾ ਅਸੀਂ ਸਾਰਾ ਦੇਖ ਕੇ ਫੇਰ ਹੀ ਹੁੰਦਾ ਜੀ, ਇਕੱਲੀ ਲੇਬਰ ਦੇ ਸਿਰ ਤੋਂ ਵੀ ਨਹੀਂ ਹੁੰਦਾ ਕੰਮ। ਕਈ ਭਰਾਵਾਂ ਨੇ ਕਰਿਆ ਹੋਇਆ ਜੀ, ਉਹ ਲੇਬਰ ਰੱਖ ਲੈਂਦੇ ਆ। ਜਦੋਂ ਸ਼ੁਰੂ 'ਚ ਬੰਦੇ ਨੇ ਲੇਬਰ ਰੱਖ ਲਈ ਜੀ, ਅਸੀਂ ਹੁਣ 6-7 ਮਹੀਨੇ ਹੋਇਆ ਹੁਣ ਰੱਖੀ ਹੈ ਲੇਬਰ ਜਾ ਕੇ, ਪਹਿਲਾਂ ਅਸੀਂ ਕਦੇ ਨਹੀਂ ਰੱਖੀ ਸੀਗੀ। ਮੰਮੀ ਡੈਡੀ ਵਰਗੇ ਵੀ ਮੇਰੇ ਕੈਨੇਡਾ ਗਏ ਸੀ, ਉਦੋਂ ਅਸੀਂ ਦੋਨੇ ਜੀ ਕਰਦੇ ਹੁੰਦੇ ਸੀਗੇ ਜੀ। ਤੇ ਤੁਸੀਂ ਐਂ ਲਾ ਲਓ ਸਰ, ਜਿਹੜੇ ਬੰਦੇ ਪਹਿਲੀਆਂ 'ਚ ਰੱਖ ਲੈਂਦੇ ਲੇਬਰ, ਉਦੋਂ ਸਰ ਫੇਲ ਹੋਣ ਦਾ ਚਾਂਸ ਹੋ ਜਾਂਦਾ ਜੀ। ਪਹਿਲਾਂ ਖੁਦ ਕਰੋ ਕੰਮ, ਕੋਈ ਵੀ ਕੰਮ ਕਰਨਾ ਹੈ, ਉਸ ਤੋਂ ਬਾਅਦ ਲੇਬਰ ਪਾਓ ਜੀ। ਸਕਸੈਸ ਹੋਣਾ ਤਾਂ ਸਰ ਇਹ ਕਰਨਾ ਪਊਗਾ ਜੀ। ਹਾਂਜੀ।
ਬੰਦਾ ਕਹਿੰਦੇ ਕੰਮ ਤਾਂ ਕਰ ਲੈਂਦਾ ਜੀ, ਪਰ ਕਹਿੰਦੇ ਲੋਕ ਨਹੀਂ ਕਰਨ ਦਿੰਦੇ, ਰਿਸ਼ਤੇਦਾਰ ਨਹੀਂ ਕਰਨ ਦਿੰਦੇ, ਕਹਿੰਦੇ ਆਹ ਕੀ ਕੰਮ ਕਰ ਲਿਆ, ਕੁੱਕੜਾਂ ਦਾ ਕੰਮ। ਹੁਣ ਜੱਟਾਂ ਦੇ ਮੁੰਡੇ ਕਹਿੰਦੇ ਕੁੱਕੜ ਰੱਖਣਗੇ ਜਾਂ ਕੁੱਕੜੀਆਂ ਵੇਚੋਗੇ ਜਾਂ ਅੰਡੇ ਵੇਚੋ। ਕੀ ਲੱਗਿਆ ਨਹੀਂ ਤੁਹਾਨੂੰ ਜਦੋਂ ਕੰਮ ਸ਼ੁਰੂ ਕੀਤਾ, ਕੋਈ ਰਿਸ਼ਤੇਦਾਰਾਂ ਨੇ ਕਿਹਾ ਹੋਵੇ, ਮਨ 'ਚ ਨਹੀਂ ਆਇਆ ਕਦੇ?
ਨਹੀਂ, ਕਿਹਾ ਸੀਗਾ ਬਹੁਤ ਨੇ ਵੀ, ਸਾਰਿਆਂ ਦੇ ਬੈਡ ਕਮੈਂਟ ਹੀ ਆਉਂਦੇ ਸੀਗੇ ਵੀ ਆਹ ਕੀ ਬਿੱਠਾਂ ਹੁੰਜੀ ਜਾਂਦੀ ਆ ਤੂੰ ਪੜ੍ਹ ਲਿਖ ਕੇ, ਤੂੰ ਤਾਂ ਬਾਹਰ ਜਾਣਾ ਸੀਗਾ, ਐਵੇਂ ਦੇ ਨੈਗੇਟਿਵਿਟੀ ਵੱਲ ਵੱਧ ਆਪਾਂ ਨੂੰ ਕਰ ਦਿੰਦੇ ਨੇ ਵੀ ਤੁਸੀਂ ਆਹ ਕਿਉਂ ਕਰਿਆ, ਐਵੇਂ ਬਾਹਰ ਜਾਣਾ ਸੀ ਤੁਸੀਂ ਤਾਂ। ਪਰ ਉਦੋਂ ਬਸ ਮਨ ਦੇ ਵਿੱਚ ਇੱਕ ਹੀ ਗੱਲ ਸੀਗੀ ਵੀ ਇੱਥੇ ਹੀ ਕਰਨਾ ਤਾਂ ਇੱਥੇ ਹੀ ਕਰਨਾ ਗਾ। ਹਾਂਜੀ, ਕੋਈ ਕਦੇ ਵੀ ਆਪਾਂ ਕੋਈ ਐਵੇਂ ਨਹੀਂ ਵੀ ਕੋਈ ਸੂਗ ਮੰਨੀ ਹੋਵੇ ਜਾਂ ਬਿੱਠਾਂ ਨੇ ਜਾਂ ਉਹ ਆ, ਕੋਈ ਕਈ ਵਾਰ ਹੱਥਾਂ ਨਾਲ ਵੀ ਲੱਗੀਆਂ ਹੁੰਦੀਆਂ ਗੀਆਂ, ਐਂ ਤੁਰੇ ਫਿਰਦੇ, ਕੋਈ ਐਦਾਂ ਨਹੀਂ ਵੀ ਆਪਾਂ ਜਾਂ ਕਰੀਏ। ਬਿੱਠ ਤੋਂ ਸੂਗ ਨਹੀਂ ਮੰਨੀ ਸੀ ਕਦੇ ਵੀ। ਲੇਬਰ ਤਾਂ ਅਸੀਂ ਹੁਣੇ ਹੀ ਰੱਖੀ ਆ, 6-7 ਮਹੀਨੇ ਹੋਇਆ। ਪਹਿਲਾਂ ਅਸੀਂ ਦੋਨੇ ਜਣੇ ਆਪ ਹੀ ਕਰਦੇ ਸੀ ਫੀਡ ਪਾਣੀ ਦਾ, ਕੋਈ ਜਾਨਵਰ ਬਿਮਾਰ ਹੁੰਦਾ ਉਹਨੂੰ ਵੈਕਸੀਨ ਕਰਨੀ ਜਾਂ ਇੰਜੈਕਸ਼ਨ ਵਗੈਰਾ ਦੇਣਾ, ਉਹ ਅਸੀਂ ਆਪ ਹੀ ਦਿੰਦੇ ਸੀ ਮੈਡੀਸਨ।
ਕਹਿੰਦੇ ਆਪਦੀ ਮਿਹਨਤ ਕਰੋ, ਕਹਿੰਦੇ ਠੱਗੀ ਦੀ ਕਰ ਲਓ ਉਹ ਮਾੜੀ ਚੀਜ਼ ਹੈ, ਚੋਰੀ ਕਰੋ ਮਾੜੀ, ਪਰ ਮਿਹਨਤ ਜਿਵੇਂ ਮਰਜ਼ੀ ਹੋਵੇ। ਕਹਿੰਦੇ ਗਾਣਾ ਵੀ ਆਇਆ ਸੀਗਾ, ਭਾਵੇਂ ਬੂਟ ਪਾਲਸ਼ਾਂ ਕਰੀਏ, ਮਿਹਨਤ ਨਾ ਕਰੀਏ ਜੋ ਕਰੀਏ।
ਹਾਂਜੀ, ਮਿਹਨਤ ਤਾਂ ਕਹਿੰਦੇ ਹੁੰਦੇ ਆ ਵੀ ਭਾਵੇਂ 10 ਰੁਪਈਏ ਆ ਨਾ, ਉਹਦੀ ਵੀ ਖੁਸ਼ੀ ਹੁੰਦੀ ਆ। ਬੇਈਮਾਨੀ ਦਾ ਆਪਾਂ ਭਾਵੇਂ ਲੱਖ ਕਮਾ ਲਈਏ ਤਾਂ ਉਹਦੇ ਕਰਕੇ ਆਪਣੀ ਰਾਤਾਂ ਦੀ ਨੀਂਦ ਉੱਡ ਜਾਂਦੀ ਆ, ਕਿਉਂ ਬੇਈਮਾਨੀ ਦਾ ਪੈਸਾ ਤਾਂ ਕਦੇ ਵੀ ਨਹੀਂ ਫੁਰਦਾ ਹੁੰਦਾ ਜੀ। ਹਾਂਜੀ।
ਫਿਰ ਸਵੇਰੇ ਸ਼ਾਮ ਨੂੰ ਸਾਰਾ ਰੋਟੀ ਦੇ ਨਾਲ ਨਾਲ ਇੱਥੇ ਘਰ ਦਾ ਕੰਮ ਕਰਦੇ ਹੋ, ਇੱਥੇ ਵੀ ਗੇੜਾ ਮਾਰਦੇ ਹੋ, ਇੱਥੇ ਕਿਵੇਂ ਦੇ ਸਾਰਾ ਮੈਨੇਜ ਕਿਵੇਂ ਕਰਦੇ ਹੋ?
ਪਹਿਲਾਂ ਤਾਂ ਸਵੇਰੇ ਆਉਣਾ ਜੀ ਅਸੀਂ ਚਾਹ ਪੀ ਕੇ, ਉਸ ਤੋਂ ਬਾਅਦ ਪਹਿਲਾਂ ਇੱਧਰ ਆਉਣਾ ਅਸੀਂ, ਸਾਰੇ ਜਾਨਵਰ ਦੇਖਣੇ ਆ ਵੀ ਕਿਵੇਂ ਆ, ਸਾਰੇ ਠੀਕ ਆਗੇ। ਉਸ ਤੋਂ ਬਾਅਦ ਘਰੇ ਜਾਣਾ, ਘਰੇ ਰੋਟੀ ਪਾਣੀ ਖਾ ਕੇ ਤੇ ਫਿਰ ਇਹਨਾਂ ਨੇ ਆਉਣਾ ਦੁਬਾਰੇ ਵਾਪਸ ਵੀ ਦੇਖਣਾ। ਹੁਣ ਅਸੀਂ ਵੀ ਬਰੀਡਿੰਗ ਦਾ ਕੰਮ ਆਪਣਾ ਵੀ ਉਹ ਚਲਾਉਣੀ ਆ ਕਿ ਹੈਚਰੀ ਚਲਾਈ ਹੋਈ ਹੈ ਨਾ, ਤਾਂ ਕਰਕੇ ਉਧਰ ਥੋੜਾ ਜਿਹਾ ਮੈਂ ਘਰੇ ਹੈਚਰੀ ਵੱਲ ਧਿਆਨ ਦੇਣਾਗਾ, ਤਾਂ ਹੈਚਰੀ ਦਾ ਮੈਂ ਆਪ ਹੀ ਦੇਖਦੀ ਹਾਂ ਜੀ ਸਾਰਾ। ਤੇ ਬਾਕੀ ਫੀਡ ਪਾਣੀ ਦਾ ਦੇਖਣਾ ਇਹਨਾਂ ਨੇ ਵੀ ਸਹੀ ਪਾਇਆ ਕਿਸੇ ਨੂੰ ਜਾਂ ਕੋਈ ਜਾਨਵਰ ਬਿਮਾਰ ਤਾਂ ਨਹੀਂ, ਜੇ ਕੋਈ ਲੱਗਦਾ ਤਾਂ ਉਹਨੂੰ ਅਲੱਗ ਕੱਢ ਦਿੰਨੇ ਹੈਗੇ। ਤੇ ਬਾਕੀ ਵੀ ਕੋਈ ਉਹ ਦੇਖਣਾ, ਬੱਚਿਆਂ ਨੂੰ ਦੇਖਣਾ ਟੈਂਪਰੇਚਰ ਠੀਕ ਆ ਉਹਨਾਂ ਦਾ। ਹਾਂਜੀ।
ਇਹ ਵੀ ਪਤਾ ਲੱਗਣ ਲੱਗ ਗਿਆ ਹੁਣ ਤੁਹਾਨੂੰ ਵੀ ਕੋਈ ਬਿਮਾਰ ਹੈ ਜਾਂ ਕੁਝ ਨੂੰ ਪ੍ਰੋਬਲਮ ਹੈ, ਇਹ ਵੀ ਤੁਹਾਨੂੰ ਪਤਾ ਲੱਗਣ ਲੱਗ ਗਿਆ ਸਾਰਾ?
ਹਾਂਜੀ, ਪੂਰਾ ਪਤਾ ਲੱਗ ਜਾਂਦਾ। ਅਸੀਂ ਦੂਰੋਂ ਦੇਖ ਕੇ ਦੱਸ ਦਿੰਦੇ ਹਾਂ, ਭਾਵੇਂ 100 ਜਾਨਵਰ ਛੱਡ ਦੋ, 100 ਦੇ ਵਿੱਚੋਂ ਇਕੱਲਾ ਦੱਸ ਦਾਂਗੇ ਵੀ ਇਹ ਬਿਮਾਰ ਹੈ। ਹਾਂਜੀ।
ਕਿੰਨੀ ਮਿਹਨਤ ਕਿੰਨੀ ਕਰਨੀ ਪੈਂਦੀ ਹੈ ਫਿਰ ਇਹ ਮਿਹਨਤ ਦੇ ਵਿੱਚ? 4-5 ਸਾਲ ਤੁਸੀਂ ਮਿਹਨਤ ਕੀਤੀ, ਹੁਣ ਤਾਂ ਨਾਮ ਕਾਫੀ ਹੈਗਾ ਤੁਹਾਡਾ।
ਹਾਂਜੀ, ਉਹਨਾਂ ਵੀ ਸਾਨੂੰ ਨਾ ਪੈਸਾ ਕਮਾ ਕੇ ਖੁਸ਼ੀ ਨਹੀਂ ਹੁੰਦੀ ਜਿੰਨਾ ਸਾਨੂੰ ਨਾਮ ਦੀ ਖੁਸ਼ੀ ਆ। ਜਦੋਂ ਬਾਹਰ ਜਾਂਦੇ ਹੈਗੇ ਆਪਣੇ ਆਪ ਨੂੰ ਐ ਫੀਲ, ਇੰਨੀ ਖੁਸ਼ੀ ਫੀਲ ਹੁੰਦੀ ਜਦੋਂ ਕਹਿੰਦੇ ਆ ਵੀ ਤੁਸੀਂ ਡੀਐਸਪੀ ਫਾਰਮ ਵਾਲੇ ਹੋ। ਹਾਂਜੀ, ਵੀ ਬੈਂਕ ਵਗੈਰਾ 'ਚ ਜਾਂਦੇ ਆ ਜਾਂ ਕਿਤੇ ਹਸਪੀਟਲ 'ਚ ਜਾਂਦੇ ਆ, ਉੱਥੇ ਵੀ ਸਾਨੂੰ ਪਛਾਣ ਆ ਵੀ ਪਛਾਣ ਲੈਂਦੇ ਆ ਵੀ ਤੁਸੀਂ ਉਹ ਹੋਗੇ, ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਉਦੋਂ। ਇੰਨੀ ਸਾਨੂੰ ਵੀ ਪੈਸੇ ਦੀ ਨਹੀਂ ਜਿੰਨੀ ਸਾਨੂੰ ਨਾਮ ਦੀ ਆ।
ਕੀ ਕਹਿਣਾ ਚਾਹੋਗੇ, ਵਿਦੇਸ਼ ਹੁਣ ਵੀ ਲੋਕ ਨੇ ਜਿਹੜੇ ਜ਼ਮੀਨਾਂ ਵੇਚ ਕੇ ਵਿਦੇਸ਼ ਨੂੰ ਜਾਣ ਦੀ ਤਿਆਰੀ ਕਰੀ ਬੈਠੇ ਨੇ, ਜਾਂ ਜ਼ਮੀਨਾਂ ਵੇਚ ਕੇ ਜਾਂਦੇ ਆ, ਡੌਂਕੀ ਲਾ ਕੇ ਜਾਂਦਾ, ਕੋਈ ਫਸ ਜਾਂਦੇ, ਪਰਿਵਾਰ ਦਾ ਪੈਸਾ ਵੀ ਖਰਾਬ ਕਰਦੇ ਆ। ਲੱਗਦਾ ਵੀ ਇੱਥੇ ਕੰਮ ਕੀਤਾ ਜਾਵੇ ਤਾਂ ਮਿਹਨਤ ਹੈ, ਉੱਥੇ ਵੀ ਕਰਨੀ ਹੈ, ਇੱਥੇ ਵੀ ਕੀਤੀ ਜਾ ਸਕਦੀ ਹੈ।
ਸਾਨੂੰ ਤਾਂ ਅਸੀਂ ਤਾਂ ਸਾਰਿਆਂ ਨੂੰ ਇਹੀ ਸੁਨੇਹਾ ਦੇਵਾਂਗੇ ਵੀ ਜੋ ਪੈਸਾ ਆਪਾਂ ਬਾਹਰ ਤੇ ਇਨਵੈਸਟਮੈਂਟ ਕਰਦੇ ਹਾਂ, 25-30 ਲੱਖ ਲਾ ਕੇ ਆਪਣਾ ਇੱਧਰ ਸਟਾਰਟਅਪ ਕਰੋ, ਕੋਈ ਡੈਰੀ ਦਾ ਫਾਰਮ ਕਰਨਾ ਕੋਈ ਜਾਂ ਕੋਈ ਵੀ ਜਾਨਵਰਾਂ ਦਾ ਪੋਲਟਰੀ ਫਾਰਮ, ਬਥੇਰੇ ਕੰਮ ਨੇ ਕਰਨ ਵਾਲੇ, ਇੱਥੇ ਕਰੋ। ਉੱਥੋਂ ਨਾਲੋਂ ਨਾ ਇੱਥੇ ਘੱਟ ਮਿਹਨਤ ਆ, ਨਾਲੇ ਤਾਂ ਇੱਥੇ ਉੱਥੋਂ ਨਾਲੋਂ 4 ਗੁਣਾ ਵੱਧ ਮਿਹਨਤ ਕਰਨੀ ਆ। ਪੈਸਾ ਬਾਕੀ ਉੱਥੇ ਸੈਲਰੀ ਹੈਗੀ, ਸੈਲਰੀ ਤਾਂ ਵੀ ਸਾਲ ਡੇਢ ਸਾਲ ਬਾਅਦ ਵੱਧਦੀ ਆ, ਬਾਕੀ ਇੱਥੇ ਆਪਣੇ ਹੱਥ 'ਚ ਆਪਾਂ ਕਿੰਨਾ ਕਮਾ ਸਕਦੇ ਹਾਂ। ਹਾਂਜੀ।
ਉੱਥੇ ਤੁਸੀਂ ਵਿਦੇਸ਼ 'ਚ ਸੈਲਰੀ ਲੈਣੀ ਸੀ, ਹੁਣ ਇੱਥੇ ਵਿਦੇਸ਼ ਸੈਲਰੀ ਦੇ ਰਹੇ ਹੋ, ਮੁਲਾਜ਼ਮ ਰੱਖੇ ਹੋਏ ਆ।
ਹਾਂਜੀ, ਇੱਥੇ ਸੈਲਰੀ ਦੇ ਰਹੇ ਹੈਗੇ ਵੀ ਕਿੱਥੇ ਤਾਂ ਆਪਾਂ ਕਿਸੇ ਦੇ ਅੰਡਰ ਕੰਮ ਕਰਨਾ ਸੀ, ਕਿੱਥੇ ਹੁਣ ਅੰਡਰ ਕਰਾ ਰਹੇ ਹਾਂ ਆਪਾਂ ਕਿਸੇ ਤੋਂ, ਤਾਂ ਬਹੁਤ ਖੁਸ਼ੀ ਹੁੰਦੀ ਹੈ ਜੀ।
ਤੇ ਲਾਸਟ ਸਵਾਲ ਮੇਰਾ, ਲੱਗਦਾ ਨਹੀਂ ਸਰਕਾਰਾਂ ਵੀ ਕਿਤੇ ਨਾ ਕਿਤੇ ਉਹਨਾਂ ਧਿਆਨ ਨਹੀਂ ਦਿੰਦੀਆਂ? ਜੇ ਸਰਕਾਰਾਂ ਮਦਦ ਕਰਨ ਤਾਂ ਲੱਗਦਾ ਹੋਰ ਕੰਮ ਜਿਹੜਾ ਨੌਜਵਾਨ ਵੱਧ ਕਰ ਸਕਦੇ ਆ। ਬੇਸ਼ੱਕ ਸਰਕਾਰਾਂ ਕਹਿੰਦੀਆਂ ਨੇ, ਪਰ ਕਿਤੇ ਨਾ ਕਿਤੇ ਮਾਰਕੀਟਿੰਗ ਦੀ ਸਮੱਸਿਆ, ਜਿਹਦੇ ਨਾਲ ਪਹਿਲਾਂ ਗੱਲ ਕੀਤੀ ਹੈ, ਉਹ ਸਮੱਸਿਆ ਆਉਂਦੀ ਹੈ। ਸਰਕਾਰਾਂ ਉਹਨੀ ਮਦਦ ਨਹੀਂ ਕਰਦੀਆਂ, ਜਾਂ ਚੀਜ਼ਾਂ ਨੇ ਜਿਹੜੀਆਂ ਬਾਹਰ ਐਕਸਪੋਰਟ ਕੀਤੀਆਂ ਜਾਣ, ਹੋਰਲੇ ਰਾਜਾਂ 'ਚ ਭੇਜੀਆਂ ਜਾਣ, ਤਾਂ ਇੱਥੇ ਪੰਜਾਬ ਦੇ ਲੋਕ ਨੇ ਚੰਗਾ ਕੰਮ ਕਰ ਸਕਦੇ।
ਹਾਂਜੀ ਸਰ, ਸਬਸਿਡੀ ਨਹੀਂ ਹੈਗੀ ਜੀ ਕੋਈ, ਕਿਸੇ ਨੂੰ ਲੋਨ ਹੈ ਕੋਈ ਉਹ ਚ ਨਹੀਂ ਮਿਲਦੀ ਕੋਈ ਚੀਜ਼ ਹੈ ਨਾ, ਵੀ ਜਿਵੇਂ ਲੋਨ ਮਾਫੀ ਹੁੰਦੀ ਹੈ ਕਈ ਥਾਵਾਂ ਤੇ ਤਾਂ ਹੁੰਦੀਆਂ ਹਨਾ। ਜਿਵੇਂ ਕੋਈ ਜਾਨਵਰ ਦਾ ਕੋਈ ਬੀਮਾ ਵਗੈਰਾ ਨਹੀਂ ਹੁੰਦਾ ਜੀ, ਕੋਈ ਬੀਮਾ ਵਗੈਰਾ ਚੰਗਾ ਹੋਵੇ ਹਨਾ, ਸਰਕਾਰੀ ਹੋਵੇ, ਕੋਈ ਜਾਨਵਰ ਨੂੰ ਨੁਕਸਾਨ ਹੁੰਦਾ ਤਾਂ ਬੰਦਾ ਇੱਥੇ ਰਹਿ ਕੇ ਕਰੇ ਜੀ। ਹੁਣ ਤਾਂ ਕਰਕੇ ਅੱਧੇ ਨੂੰ ਤਾਂ ਵਿਚਾਰਿਆਂ ਨੂੰ ਬਾਹਰ ਜਾਣਾ ਪੈਂਦਾ ਵੀ ਯਾਰ ਇੱਥੇ ਕਰਾਂਗੇ ਤਾਂ ਕਈ ਵਾਰੀ ਘਾਟਾ ਪੈ ਗਿਆ ਤਾਂ ਜੰਮੇ ਮਾਰੇ ਜਾਵਾਂਗੇ, ਇਹ ਚੀਜ਼ ਬਣ ਜਾਂਦੀ ਜੀ। ਜੇ ਸਰਕਾਰ ਚਾਹਵੇ ਤਾਂ ਮਤਲਬ ਲੋਨ ਵਗੈਰਾ ਦੇਵੇ ਤਾਂ ਲੋਕ ਮੁੰਡੇ ਇੱਥੇ ਰਹਿ ਕੇ ਇੱਥੇ ਹੀ ਕੰਮ ਕਰਨ ਜੀ। ਇਹ ਚੀਜ਼ ਦਾ ਸਹਿਯੋਗ ਦੇਣਾ ਚਾਹੀਦਾ ਜੀ, ਮੈਂ ਤਾਂ ਕਹਿੰਦਾ ਗਾ ਸਰਕਾਰਾਂ ਨੂੰ ਤੇ ਵੀ ਲੋਨ ਵਗੈਰਾ ਹਨਾ।
ਜਿਵੇਂ ਨੌਜਵਾਨ ਨਸ਼ੇ ਤੇ ਵੀ ਲੱਗੀ ਜਾਂਦੇ ਆ, ਜੇ ਚੰਗਾ ਉਹਨਾਂ ਨੂੰ ਕੰਮ ਮਿਲੇ, ਉਹਨਾਂ ਦਾ ਪ੍ਰਬੰਧ ਹੋ ਜਾਏ ਤਾਂ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਸੁਧਾਰ ਹੋ ਸਕਦਾ ਹੈ?
ਸਰ ਹੋਊਗਾ ਜੀ, ਸੁਧਾਰ ਹੋ ਜਾਊਗਾ, ਪਰ ਸਰਕਾਰਾਂ ਕਰਦੀਆਂ ਨਹੀਂ ਜੀ। ਜੇ ਕਰਦੇ ਨਾ ਤਾਂ ਸਰ ਹਰੇਕ ਬੰਦਾ ਆਪਦਾ ਕੰਮ ਕਰੇ ਜੀ। ਉਹਨੂੰ ਐ ਹੁੰਦਾ ਵੀ ਯਾਰ ਇੱਥੇ ਰਹਿ ਕੇ ਮੈਂ ਕੀ ਕਰ ਲੂੰਗਾ। ਉਹ ਅੱਧੇ ਤਾਂ ਤਾਂ ਹੀ ਨਸ਼ੇ ਕਰੀ ਜਾਂਦੇ ਜੀ ਵੀ ਆਪਣੇ ਤੋਂ ਜੁੜਨਾ ਤਾਂ ਹੈ ਨਹੀਂਗਾ ਜੀ ਕੁਛ, ਵੀ ਇੱਥੇ ਵੀ ਨਸ਼ੇ ਕਰ ਲਓ ਬਾ, ਹੋਰ ਤਾਂ ਕੋਈ ਹੋਣਾ ਨਹੀਂਗਾ ਜੀ, ਇਹ ਚੀਜ਼ਾਂ ਜੀ।
ਬਿਲਕੁਲ, ਇਸ ਪਤੀ ਪਤਨੀ ਨੇ ਆਪਣਾ ਪੋਲਟਰੀ ਫਾਰਮ ਥੋੜੇ ਤੋਂ ਸ਼ੁਰੂ ਕੀਤਾ, ਪਰ ਅੱਜ ਨਾਮ ਆ ਜਿਹੜਾ ਆਪਣਾ ਪੂਰੇ ਇੰਡੀਆ 'ਚ ਬਣਾ ਰੱਖਿਆ ਹੈ। ਹਰਿਆਣਾ, ਰਾਜਸਥਾਨ, ਪੰਜਾਬ ਤਾਂ ਜਿੱਥੇ ਇਹਨਾਂ ਦੇ ਜਾਂਦਾ ਹੀ ਹੈ ਸਮਾਨ, ਹਰਿਆਣਾ ਰਾਜਸਥਾਨ ਤੋਂ ਵੀ ਲੋਕ ਨੇ ਜਿਹੜੇ ਇਹਨਾਂ ਕੋਲੇ ਪੋਲਟਰੀ ਫਾਰਮ ਦੇਖਣ ਵੀ ਆਉਂਦੇ ਨੇ ਤੇ ਪੋਲਟਰੀ ਫਾਰਮ ਨਵਾਂ ਚਲਾਉਣ ਲਈ ਇਹਨਾਂ ਤੋਂ ਮੁਰਗੇ ਵਗੈਰਾ ਲੈ ਕੇ ਵੀ ਜਾਂਦੇ ਨੇ। ਪਰ ਇਹ ਨਾਲ ਹੀ ਇਹਨਾਂ ਨੇ ਸੁਨੇਹਾ ਵੀ ਦਿੱਤਾ ਕਿ ਜੇਕਰ ਮਿਹਨਤ ਵਿਦੇਸ਼ ਜਾ ਕੇ ਕਰਨੀ ਹੈ ਤਾਂ ਇੱਥੇ ਕੀਤੀ ਜਾਵੇ ਤਾਂ ਚੰਗਾ ਨਾਮ ਵੀ ਕਮਾਇਆ ਜਾ ਸਕਦਾ ਹੈ। ਮਨੀਸ਼ ਗਰਗ, PTC news, Bathinda.